ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੈਂਟਰ ਦਾ ਪੈਸਾ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਅੱਜ ਦੇ ਦਾ ਜਿਹੜਾ ਮੇਨ ਮੁੱਦਾ ਜੀ ਸਾਡਾ, ਕੇਂਦਰ ਸਰਕਾਰ ਵੱਲੋਂ ਸ਼ੁਰੂ ਤੋਂ ਹੀ ਪੰਜਾਬ ਸਰਕਾਰ ਨੂੰ ਫੰਡ ਭੇਜੇ ਜਾ ਰਹੇ ਨੇ ਜੀ, ਤੇ ਉਹ ਫੰਡਾਂ ਦੀ ਇਹ ਦੁਰਵਰਤੋਂ ਕਰ ਰਹੇ ਨੇ, ਨਹੀਂ ਯੂਜ਼ ਕਰ ਰਹੇ, ਉਹ ਇਹਨਾਂ ਨੂੰ ਪਤਾ ਹੈ। ਤੋ ਪੰਜਾਬ ਪੰਜਾਬ ਬੀਜੇਪੀ ਵੱਲੋਂ ਮੰਡਲ ਦੇ ਉੱਤੇ, ਕੱਲੇ ਕੱਲੇ ਮੰਡਲ ਦੇ ਉੱਤੇ ਸਾਨੂੰ ਡਿਊਟੀਆਂ ਲਾਈਆਂ ਸੀਗੀਆਂ ਵੀ ਅਸੀਂ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਦਾ ਭੇਜਿਆ ਹੋਇਆ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ, ਉਹਦਾ ਹਿਸਾਬ ਮੰਗਿਆ ਜਾਵੇ, ਜਿਸ ਦੇ ਸੰਬੰਧ ਵਿੱਚ ਅਸੀਂ ਬੁਢਲਾਡੇ ਆਪਣੇ ਬੀਜੇਪੀ ਦੀ ਪੂਰੀ ਟੀਮ ਨਾਲ ਇੱਥੇ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਇਹਨਾਂ ਤੋਂ ਅ, ਇਸ ਚੀਜ਼ ਦਾ ਹਿਸਾਬ ਮੰਗਿਆ ਵੀ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਸੈਂਟਰ ਗਵਰਨਮੈਂਟ ਵੱਲੋਂ ਪੰਜਾਬ ਦੇ ਖਾਤੇ 'ਚ ਆਇਆ ਹੋਇਆ ਹੈ ਤੇ ਉਹਦਾ ਸਾਨੂੰ ਹਿਸਾਬ ਦਿੱਤਾ ਜਾਵੇ।
ਸਾਡਾ ਪੈਸਾ, ਸਾਡੀ ਮੰਗ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਾਡਾ ਪੈਸਾ, ਸਾਡੀ ਮੰਗ।
ਕਿੱਥੇ ਗਿਆ ਸਾਡਾ ਫੰਡ?
ਸਾਡੀ ਸਾਡਾ ਪੈਸਾ, ਸਾਡੀ ਮੰਗ।
ਬਾਰਾਂ ਹਜ਼ਾਰ ਕਰੋੜ ਵਾਲਾ ਜਿਹੜਾ ਘਪਲਾ ਹੈ, ਇਹ ਖਬਰਾਂ ਵੀ ਚੱਲੀ ਜਾਂਦੀਆਂ ਲਗਾਤਾਰ, ਸਾਰੀਆਂ ਪਾਰਟੀਆਂ ਦੇ ਵਿੱਚ ਵੀ ਇਹ ਚਰਚਾ ਹੋ ਰਹੀ ਹੈ। ਤੁਸੀਂ ਦੇਖੋ ਵੀ ਬਾਰਾਂ ਹਜ਼ਾਰ ਕਰੋੜ ਨੂੰ ਲੈ ਕੇ ਇਹਨਾਂ ਦੇ ਜਿਹੜੇ ਆਪਦੇ ਮਿਨਿਸਟਰ ਨੇ, ਇਹਨਾਂ ਦੇ ਨੇਤਾ ਨੇ, ਇੱਕ ਤਾਂ ਕਹਿ ਰਹੇ ਨੇ ਵੀ ਸਾਡੇ ਕੋਲੇ ਬਾਰਾਂ ਹਜ਼ਾਰ ਫੰਡ ਹੈਗੇ ਨੇ, ਅਸੀਂ ਵਿਆਜ ਵੀ ਲੈ ਰਹੇ ਹਾਂ। ਦੂਸਰੇ ਪਾਸੇ ਇਹਨਾਂ ਦੇ ਵਿੱਤ ਮੰਤਰੀ ਚੀਮਾ ਜੀ ਕਹਿ ਰਹੇ ਨੇ ਕਿ ਸਾਡੇ ਕੋਲੇ ਕੋਈ ਪੈਸਾ ਨਹੀਂ। ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਦੇ ਆਪਸ ਦੇ ਵਿੱਚ ਹਾਲੇ ਇਹਨਾਂ ਦੇ ਆਪਸ 'ਚ ਹੀ ਨਹੀਂ ਇਹਨਾਂ ਦੇ ਤਾਲਮੇਲ ਵਿਚਾਰ ਮਿਲਦੇ ਵੀ ਅਸੀਂ ਕਹਿਣਾ ਕੀ ਹੈ ਮੀਡੀਆ ਦੇ ਸਾਹਮਣੇ। ਦੂਸਰਾ, ਕੋਈ ਕਹਿੰਦਾ ਵੀ ਸੋਲਾਂ ਸੌ ਕਰੋੜ ਦਿੱਤਾ ਮੋਦੀ ਜੀ ਨੇ ਜੀ, ਇਹਦਾ ਘਾਟਾ ਜੀ ਪੰਜਾਬ ਵਾਸਤੇ। ਉਹ ਇਹ ਤਾਂ ਨਹੀਂ ਕਹਿ ਕੇ ਗਏ ਵੀ ਸੋਲਾਂ ਸੌ ਕਰੋੜ ਤੋਂ ਬਾਅਦ ਸਾਨੂੰ ਦੇਣਾ ਨਹੀਂ। ਉਹ ਕਹਿੰਦੇ ਪੈਸੇ ਨਹੀਂ ਲਾਓ, ਜਿੰਨਾ ਵੀ ਪੈਸਾ ਪੰਜਾਬ ਵਾਸਤੇ ਚਾਹੀਦਾ, ਚਾਹੇ ਅਰਬਾਂ ਖਰਬਾਂ ਜਿੰਨਾ ਵੀ ਰੁਪਈਆ ਲੱਗੇ, ਦਰਵਾਜ਼ੇ ਖੁੱਲੇ ਨੇ ਸੈਂਟਰ ਦੇ, ਪੰਜਾਬ ਸਰਕਾਰ ਜਾਵੇ, ਇੱਥੋਂ ਦੇ ਮੁੱਖ ਮੰਤਰੀ ਜਾਣ, ਭਗਵੰਤ ਮਾਨ ਜੀ ਜਾਣ, ਜਾ ਕੇ ਜੋ ਵੀ ਫੰਡ ਨੇ, ਜੋ ਜ਼ਰੂਰਤ ਆ ਪੰਜਾਬ ਵਾਸਤੇ ਲੈ ਕੇ ਆਉਣ। ਸੋ ਕਹਿਣ ਦਾ ਭਾਵ ਇਹ ਆ ਵੀ ਕਿਤੇ ਨਾ ਕਿਤੇ ਸਰਕਾਰ ਆ ਜਿਹੜੀ ਫੇਲ ਸਾਬਤ ਹੋ ਰਹੀ ਹੈ। ਬਾਰਾਂ ਹਜ਼ਾਰ ਦਾ ਘਪਲਾ ਇਹਨਾਂ ਫਲੈਕਸਾਂ ਤੇ ਖਰਚੇ ਕੀਤੇ ਨੇ, ਕਿੱਥੇ ਕੀਤੇ ਨੇ, ਕੀ ਕੀਤਾ, ਉਹਦਾ ਹਿਸਾਬ ਕਿਤਾਬ ਦੇਵੇ। ਸੈਂਟਰ ਹਿਸਾਬ ਮੰਗ ਰਿਹਾ। ਅਸੀਂ ਅੱਜ ਬੀਜੇਪੀ ਦੀ ਪੂਰੀ ਟੀਮ ਹਲਕਾ ਬੁਢਲਾਡਾ ਵਿਧਾਨ ਸਭਾ ਦੀ ਇੱਥੇ ਇਕੱਠੇ ਹੋ ਕੇ ਇਹੀ ਰੋਸ ਪ੍ਰਦਰਸ਼ਨ ਕੀਤਾ ਕਿ ਜਿਹੜਾ ਬਾਰਾਂ ਸੌ ਕਰੋੜ ਦਾ ਘਪਲਾ ਹੈ, ਇਹ ਸਾਨੂੰ ਲੋਕਾਂ ਨੇ ਬਾਰਾਂ ਹਜ਼ਾਰ ਕਰੋੜ ਦਾ ਇਹ ਲੋਕਾਂ ਨੇ ਜਨਤਕ ਕੀਤਾ ਜਾਵੇ। ਮੈਂ ਕਹਿੰਦਾ ਵੀ ਇਹ ਪਹਿਲੀ ਇਹੋ ਜਿਹੀ ਨਿਕੰਮੀ ਸਰਕਾਰ ਹੈ ਜਿਹੜੀ ਫੰਡ ਵੀ ਨਹੀਂ ਦਿੱਤੇ ਹਲੇ ਤੱਕ ਪੰਚਾਇਤਾਂ ਨੂੰ। ਉਹਨਾਂ ਕੋਲੇ ਜਾਂ ਕੋਈ ਪਹਿਲਾਂ ਦਾ ਪਹਿਲਾਂ ਦੀਆਂ ਸਰਕਾਰਾਂ ਦੇ ਫੰਡ ਪਏ ਨੇ ਜਿਹੜੇ ਕਈ ਵਾਰੀ ਨਹੀਂ ਲੱਗ ਪਾਉਂਦੇ ਪਿੰਡਾਂ ਦੇ ਵਿੱਚ, ਜਾਂ ਇਹਨਾਂ ਨੇ ਕਿਤੇ ਕੁਝ ਦੇਤਾ ਹੋਊਗਾ, ਹੋ ਸਕਦਾ ਕਿਤੇ ਇਹਨਾਂ ਦੇ ਆਪਦੇ ਸਰਪੰਚ ਹੋਣ, ਮੈਂ ਕਹਿੰਦਾ ਦਿੱਤਾ ਹੋਊ, ਉਹ ਵੀ ਕਹਿੰਦੇ ਜੀ ਸਾਡੇ ਵਾਪਸ ਕਰੋ। ਕਹਿਣ ਦਾ ਭਾਵ ਇਹ ਆ ਵੀ ਇਹਨਾਂ ਨੇ ਖਜ਼ਾਨੇ ਦੀ, ਇਹ ਪੰਜਾਬ ਦੀ ਉਹ ਹਾਲਤ ਕਰਤੀ, ਅੱਜ ਸਾਨੂੰ ਲੋਕਾਂ ਮੂਹਰੇ ਇੱਕ ਠੂਠਾ ਲੈ ਕੇ ਮੰਗਣਾ ਪੈ ਰਿਹਾ ਹੈ। ਅੱਜ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਦੋਦੜੇ ਜਾ ਕੇ ਪ੍ਰੋਗਰਾਮ ਕਰਕੇ ਆ, ਲੋਕਾਂ ਨੂੰ ਅਸੀਂ ਇਹੀ ਜਾਗਰੂਕ ਕਰ ਰਹੇ ਹਾਂ ਕਿ ਭਾਈ ਜਿਹੜਾ ਫੰਡ ਆ ਸੈਂਟਰ ਕੰਨੀ ਆ ਰਿਹਾ, ਪਰ ਇਹ ਨਵੀਂ ਨਿਕੰਮੀ ਸਰਕਾਰ ਆ ਜਿਹੜੇ ਲੋਕਾਂ ਦੇ ਪੈਸੇ ਨੇ ਲੋਕਾਂ ਤੱਕ ਨਹੀਂ ਦੇ ਰਹੀ।
ਜੋ ਬਾਰਾਂ ਹਜ਼ਾਰ ਕਰੋੜ ਰੁਪਈਆ ਸੈਂਟਰ ਨੇ ਪਹਿਲਾਂ ਹੜ੍ਹ ਵਾਸਤੇ ਪੰਜਾਬ ਸਰਕਾਰ ਨੂੰ ਦਿੱਤਾ ਸੀ, ਪੰਜਾਬ ਸਰਕਾਰ ਨੇ ਉਹਦਾ ਕੋਈ ਹਿਸਾਬ ਨਹੀਂ ਦਿੱਤਾ ਹੈਗਾ। ਇਹ ਅੱਜ ਤੋਂ ਆਪਣੇ ਨਹੀਂ ਕਿ ਵੀ ਦੋ ਤਿੰਨ ਮਹੀਨੇ ਪਹਿਲਾਂ ਜਿਹੜਾ ਹੈਗਾ ਤੇਈ 'ਚ ਵੀ ਦਿੱਤਾ ਹੋਇਆ, ਉਦੋਂ ਬਾਅਦ ਵੀ ਆਇਆ, ਅੱਜ ਤੱਕ ਉਹਦਾ ਕੋਈ ਹਿਸਾਬ ਨਹੀਂ ਦਿੱਤਾ ਹੈਗਾ ਪੰਜਾਬ ਸਰਕਾਰ ਨੇ। ਤੇ ਅੱਜ ਪੂਰੇ ਪੰਜਾਬ ਦੇ ਵਿੱਚ ਮੰਡਲ ਸਤਰ ਦੇ ਉੱਤੇ ਅਸੀਂ ਜਿਹੜਾ ਹੈਗਾ ਇਸ ਦੇ ਵਾਸਤੇ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਵੀ ਪੰਜਾਬ ਸਰਕਾਰ ਜਿਹੜਾ ਹੈਗਾ ਇਹ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦੇਵੇ।